ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਟਰੈਕਟਰ ਅੱਜ ਹਲੇ ਖੜੇ ਨੇ ਘਰੇ, 4 ਤੇ 1 5, ਤੇ ਜੱਸਾ ਬਾਈ ਗਿਆ ਬਿਜਾਈ ਕਰਨ। ਮੱਕੀ ਦੀ ਲੈ ਗਿਆ ਮਸ਼ੀਨ ਟਾਈਮ ਨਾਲ। ਸਵਰਾਜ ਵੀ ਪਟਾਈ ਵਾਲਾ ਘਰ ਹੀ ਖੜਾ ਹਲੇ, 56 ਵੀ ਆ ਖੜਾ। ਟਰਾਲੀਆਂ ਦੋਏ ਲੋਡ ਖੜੀਆਂ ਨੇ ਬੀਜ ਦੀਆਂ। ਲੱਗ ਗਏ ਜੀ ਵੇਲ ਕੱਟਣ। ਆ ਲਓ ਜੀ, ਚੱਲਦਾ ਕੰਮ ਕਾਰ ਅੰਦਰਲੇ ਪਲਾਟ ਦਾ।
दादी, दादी, बेल काटे वाला मशीन एलै। दादी, बेल काटे वाला मशीन।
ਪਹੁੰਚ ਗਏ ਜੀ ਆਪਾਂ ਸਹੌਲੀ ਰੋਟੀ ਲੈ ਕੇ। ਰਾਤ ਤੰਬੂ ਦੇਖੋ ਆ ਲਾਇਆ ਵਾ ਉਰੇ। ਤੇ ਇੱਕ ਗੱਲ ਹੋਰ ਦੇਖੋ, ਆ ਸਾਰਾ ਪਲਾਟ ਇਧਰੋਂ ਗਿੱਲਾ ਹੈ ਪਿਆ ਨਾ, ਫੁੱਲ ਨਰਮ ਐਨ ਓਕੇ ਰਿਪੋਰਟ ਆ। ਜਿੰਨੀ ਕੁ ਜਗ੍ਹਾ ਕਲਰੀ ਆ, ਇਹ ਚਿੱਟੀ ਓ ਝਾਕਦੀ ਆ। ਦੇਖੋ, ਗਿੱਲ ਪਹੁੰਚੀ ਓ ਨਹੀਂ ਹੈ। ਬਾਕੀ ਇੱਕੋ ਜਿਹਾ ਪਾਣੀ ਲਾਇਆ ਐਨ ਇੱਕ ਸਾਰ ਹੈ। ਇੰਨੀ ਜਗ੍ਹਾ ਕਲਰੀ ਆ, ਸਮਝ ਲਓ ਇਹ ਚ ਪਾਣੀ ਦੀ ਸਿੱਲ ਹੋਈ ਓ ਨਹੀਂ ਉੱਤੇ। ਇੱਕਣੇ ਆਹ ਪਲਾਟ ਸਾਹਮਣੇ ਗਿੱਲਾ ਤੇ ਆਹ ਸੁੱਕਾ ਝਾਕਦਾ। ਆ ਲਓ, ਉੱਥੇ ਵੀ ਕਲਰੀ ਆ। ਆਹ ਕਮਾਲ ਹੈ ਕਲਰੀ ਦੀ। ਲਵੇ ਦੀ ਸਾਈਡ ਤਾਂ ਆਪਾਂ ਕੱਲ ਕਣਕ ਚੋਂ ਕੱਢ ਕੇ ਹੀ ਭਰ ਗਏ ਤੇ ਆ ਦੇਖੋ ਨੱਕੇ ਖੋਲ ਕੇ, ਤੇ ਬਸ ਦੋ ਰਹਿ ਗਈਆਂ। ਇਹ ਪਲਾਟ ਵੀ ਭਰ ਗਿਆ। ਇੱਕ ਨੂੰ ਛੱਡਿਆ ਵਾ ਆਦੇ ਤੇ ਦੂਸਰੀ ਨੂੰ ਛੱਡਣਾ ਹੈ ਅੱਧ ਕੱਲ ਫਿਰ ਅੱਧ ਵਜੱਦੀ ਜੀ ਹੋਈ ਵੀ ਆ ਇਹ। ਲੱਗ ਗਿਆ ਕੰਮ ਲਵੇ ਇੱਧਰਲਾ ਤਾਂ ਮੱਕੀ ਦੀ ਭਰਾਈ ਦਾ ਤਾਂ। ਕਣਕ ਵੀ ਭਰ ਗਈ ਸਾਰੀ ਉਹ। ਕਣਕ ਇਦਾਂ ਦੀ ਖੜੀ ਆ। ਆਹ ਰੌਣਕ ਆ ਕਣਕ ਦੀ, ਨਿੱਸਰ ਰਹੀ ਆ ਸਾਰੀ ਉਹ। ਵਧੀਆ ਖੜੀ ਆ ਐਨ ਓਕੇ ਆ ਹਲੇ ਤੱਕ ਤਾਂ। ਇੱਕ ਸਪਰੇਅ ਕਰੀ ਤੀ, ਗੁੱਲੀ ਡੰਡਾ ਵੀ ਐਡਾ ਕੋਈ ਖਾਸ ਦੀਂਹਦਾ ਨਹੀਂ ਹੈ। ਆਹ ਦੇਖੋ ਘਸਮਾਨ ਸੂਰਾਂ ਦਾ। ਇਹ ਕਣਕ ਦੇ ਲਵੇ ਲਵੇ ਜਿੰਨੇ ਵੀ ਸਿਆੜ ਨੇ, ਸਾਰੇ ਹੀ ਰਗੜੇ ਹੋਏ ਨੇ, ਸਾਰੇ ਹੀ ਲਾਉਣੇ ਪੈਣੇ ਨੇ। ਰਾਤ ਬੰਦੇ ਬੈਠੇ ਤੇ ਉਰੇ, ਰਾਤ ਕਹਿੰਦੇ ਆਏ ਨਹੀਂ। ਪਰਸੋਂ ਰਾਤ ਦਾ ਕਾਰਨਾਮਾ, ਸਿਰੇ ਤੱਕ ਆਹ ਪਲਾਟ ਦੇ ਐਨ ਸਿਰੇ ਤੱਕ ਖੋਲੇ ਪਏ ਨੇ, ਸਿਰੇ ਤੱਕ ਐਨ। ਤੇ ਆਹਾ ਸੁੱਕਾ ਹੀ ਖੋਲ੍ਹਤੇ ਤੇ ਫਿਰ ਇਹ ਕੱਲ੍ਹ ਬਣਾ ਕੇ ਇਹਨਾਂ ਨੂੰ ਪਾਣੀ ਲਾਤਾ। ਅੱਜ ਬਚਾਓ, ਅੱਜ ਪਹੁੰਚੇ ਨਹੀਂ, ਜਾਂ ਤਾਂ ਉਹਨਾਂ ਨੂੰ ਹੁਣ ਵੀ ਬੀਜ ਬੂਜ ਲੱਭੇ ਨਹੀਂ ਤਾਂ ਨਹੀਂ ਪਹੁੰਚੇ, ਜਾਂ ਫਿਰ ਅੱਜ ਦੀ ਰਾਖੀ ਦਿਹਾੜੀ ਹੋਰ ਰੱਖ ਕੇ ਬਹਿ ਕੇ ਦੇਖਣਾ ਪੈਣਾ। ਨਾਲੇ ਜਾਨੂੰ ਚਲੋ ਮਾੜਾ ਜਿਹਾ ਕੈੜਾ ਕੂੜਾ ਤਾਂ ਇਹਨਾਂ ਨੂੰ ਕੋਈ ਚੱਕਰ ਨਹੀਂ ਵੀ ਬੀਜ ਤੁਰ ਪਊਗਾ। ਦੇਖਦੇ ਹਾਂ ਬਾਕੀ ਜੋ ਵੀ ਹੁੰਦਾ। ਆ ਵੀ ਲੈ ਚੱਲ ਭਾਂਡੇ ਚੱਕ ਕੇ। ਕਿ ਚਾਹ ਇਹਦੇ ਚ?
ਨਹੀਂ, ਖਾਲੀ ਹੈ।
ਆਹ ਪਲਾਟ ਆਪਾਂ ਭਰ ਗਏ ਸੀ ਕੱਲ੍ਹ ਸਾਰਾ। ਪੂਰੀ ਵਧੀਆ ਸੈੱਲ ਹੋ ਗਈ। ਓਕੇ ਆ ਰਿਪੋਰਟ। ਵੱਟ ਆਪਾਂ ਨੇ ਕਰ ਲਈ ਰੇਹ ਖਾਦ ਲਈ ਚੌੜੀ, ਇਹ ਦੋਵੇਂ ਪਾਸਿਆਂ ਚੌੜੀ ਹੋ ਗਈ ਪੂਰੀ। ਹੁਣ ਜੀਰੀ ਮੌਕੇ ਇੰਨੀ ਰੱਖਾਂਗੇ ਇਹਨੂੰ ਚੌੜੀ, ਹਲੇ ਹੋਰ ਕਰ ਲਾਂਗੇ ਜੇ ਲੋੜ ਪਈ, ਸੌਖਾ ਰਹੂਗਾ ਕੰਮ। ਲਰੀ ਦਾ ਐਡਾ ਕਾਰਨਾਮਾ ਦੇਖੋ, ਦੋ ਵਾਰ ਪਾਣੀ ਲਾਤਾ, ਨਾਕੂ ਦੁਬਾਰੇ ਵੀ ਲਾਣੇਦਾਰ ਨੇ ਸਵੇਰੇ ਘੰਟਾ ਕਹਿੰਦੇ ਮੋਟਰ ਚਲਾਤੀ, ਸਿੱਲ ਨਹੀਂ ਹੋਈ ਪਰ ਦਾਣੇ ਤੱਕ। ਐਡਾ ਨੁਕਸਾਨ ਹੈ ਕਲਰੀ ਦਾ, ਬਹੁਤ ਘੱਟ। ਕੱਲ੍ਹ ਵੀ ਭਰਿਆ ਦੇਖੋ ਇਹ, ਤੇ ਅੱਜ ਫੇਰ ਹਲੇ ਤੱਕ ਦਾਣੇ ਤੱਕ ਸਿੱਲ ਨਹੀਂ ਗਈ, ਨਾਲੇ ਪਾਣੀ ਖੜ੍ਹਾ ਵਿੱਚ। ਦੇਖਦੇ ਹਾਂ ਸ਼ਾਮ ਤੱਕ ਕੀ ਬਣਦਾ। ਲਓ ਜੀ ਮਿੱਤਰੋ, ਆਪਾਂ ਮੁੜ ਆਏ ਸਹੌਲੀ ਤੋਂ ਤੇ ਪਲਾਟਾਂ ਦੀ ਕਰੋ ਰੌਣਕ ਚੈੱਕ, ਆ ਤੁਹਾਡੇ ਸਾਹਮਣੇ ਆ। LR ਦੀ ਪਟਾਈ ਚੱਲਦੀ ਆ ਪਿੰਡ। ਆ ਲਓ ਜੀ। ਪੂਰਾ ਘੈਂਟ ਹੈ, ਨਾਲੇ ਮਸ਼ੀਨ ਆਪਣੀ ਕੌਲਗੜ੍ਹ ਵਾਲੀ ਚੱਲਦੀ ਆ।
सब नहीं कर सकता है क्या? हाँ?
ਲਓ ਜੀ, ਕਰ ਲਓ ਰੌਣਕ ਚੈੱਕ ਪਲਾਟ ਦੀ। ਇੱਕ ਚ ਨਹੀਂ ਹੈ, ਸਾਰਿਆਂ ਚ ਇਦਾਂ ਹੀ ਆ ਇਹ। ਪੂਰਾ ਸਾਈਜ਼ ਆ, ਪੂਰਾ ਵਧੀਆ। ਬਸ ਇਹੀ ਫਾਇਦਾ ਹੁੰਦਾ ਨਵੇਂ ਸੀਡ ਦਾ। ਨਵਾਂ ਹਮੇਸ਼ਾ ਨਵਾਂ ਹੀ ਹੁੰਦਾ, ਕੋਈ ਵੀ ਚੀਜ਼ ਆ।
ਓਨੀ ਉਹ ਸੇਵਾ ਕਰੀ ਆ ਜਿੰਨੀ ਦੂਸਰੇ ਪਲਾਟਾਂ ਦੀ ਕਰਦੇ ਆ। ਫੁੱਲ ਓਕੇ ਰਿਪੋਰਟ ਆ। ਉੱਪਰਲੇ ਖੇਤ ਦੀ ਚੱਕਦੇ ਨੇ ਵੇਲ, ਵੇਲ ਚੱਕ ਕੇ ਕੱਢਣੀ ਆ ਬਾਹਰ। ਇਹ ਟਰਾਲੀ ਨੇ ਵੀ ਫੁੱਲ ਨਜ਼ਾਰਾ ਲਿਆਂਦਾ ਪਿਆ। ਛੋਟੇ ਮੋਟੇ ਕੰਮ ਖਾਸੇ ਨਿਬੇੜੀ ਜਾਂਦੀ ਹੈ ਵੀ, ਈਸ਼ਵਰ ਲੱਗਿਆ ਹੋਇਆ। ਗਰੇਡਰ ਤੇ ਚੱਲਿਆ ਬੀਜ ਵਾਲਾ ਆਲੂ ਤੇ ਪਹਿਲਾਂ ਦੋ ਟਰਾਲੀਆਂ ਚਲੀਆਂ ਗਈਆਂ, ਤਿੰਨ, ਤੇ ਟਰਾਲੀ ਖਾਲੀ ਵੀ ਜਾਊਗੀ ਉੱਥੇ 855 ਲੈ ਕੇ। ਚੱਲ ਚੱਲ ਚੱਲ, ਮਗਰ ਆਜੂ ਤੇਰੇ ਇਹ, ਚੱਲ। ਦੋ ਤਾਂ ਆਹ ਖੜੀਆਂ ਨੇ, ਇੱਕ ਆ ਮੂਹਰੇ ਖੜੀ ਆ ਤੇ ਇੱਕ ਆ ਮਗਰ ਖੜੀ ਆ ਗੁੱਡ ਲੱਕ ਵਾਲੀ। ਤੇ ਆ ਆ ਗਿਆ ਟਰੈਕਟਰ ਤੇ ਉਹ ਪਰੇ ਖੜੀ ਆ। ਆ ਮਨਦੀਪ ਬਾਈ ਦੀ ਖੜੀ ਆ, ਖੇਤੀ ਸਟੋਰ ਵਾਲੇ ਦਾ ਸੋਨਾਲੀਕਾ। ਗੰਨੇ ਨੂੰ ਲੱਗੀ ਵੀ ਆ ਟਰਾਲੀ ਇਹ ਵੀ ਉਰੇ। ਤੇ ਆ ਚੱਲਦਾ ਗਰੇਡਰ ਸਾਹਮਣੇ ਬੀ ਵਾਲਾ ਆਪਣਾ, ਇੱਥੇ ਛਾਂਟੀ ਹੋਈ ਜਾਂਦਾ ਆਲੂ। ਤੇ ਇੱਥੇ ਕੁ ਫਿਰਦਾ ਲਾਡੀ ਬਾਈ, ਤੁਹਾਨੂੰ ਦਿਖਾਉਂਦੇ ਆ। ਆ ਦੇ ਮਿੱਤਰੋ, ਆਹ ਪਲਾਟ ਆਪਣਾ ਹੋ ਗਿਆ ਵਿਹਲਾ, ਕੰਮ ਗਿਆ ਨਿਬੜ। ਤੇ ਹੁਣ ਥੈਲੇ ਸਿਉਂ ਕੇ ਚੱਕਣ ਚੱਕਣ ਦਾ ਕੰਮ ਰਹਿ ਗਿਆ ਤੇ ਉਹ ਤੋਂ ਬਾਅਦ ਬੇਲ ਚੱਕਾਂਗੇ, ਬੇਲ ਚੱਕ ਕੇ ਇਹਦੀ ਕਰਾਂਗੇ ਚੁਗਾਈ। ਮੌਸਮ ਅੱਜ ਖਰਾਬ ਹੋਇਆ ਵਾ, ਬੱਦਲਵਾਈ ਚੱਲ ਰਹੀ ਆ। ਆ ਲਓ, ਬਬਲੂ ਉਹ ਖੜਾ ਸਾਹਮਣੇ। ਸਵਰਾਜ ਨੇ ਕਰਤਾ ਕੰਮ ਫਤਿਹ ਉਰੋਂ। ਆ ਲਓ। ਜੀ ਟਰਾਲੀ ਲੋਡ ਕਰਨ ਤੇ ਹੁਣ ਆਪਾਂ ਚੱਲਦੇ ਆਂ, ਆਪਾਂ ਜਾਣਾ ਰੋਟੀ ਲੈ ਕੇ ਸਹੌਲੀ ਨੂੰ ਤੇ ਨਾਲੇ ਥੋੜਾ ਜਿਹਾ ਬੀ ਲੈ ਕੇ ਜਾਣਾ, ਜਿਹੜਾ ਉੱਥੇ ਚੁਗਿਆ ਚਾ ਗਿਆ ਉਹ ਲਾਉਣਾ ਏ। ਇਹਨਾਂ ਪਲਾਟ ਵਾਹਤਾ ਉੱਪਰਲਾ 4 ਕਿੱਲਿਆਂ ਦਾ, ਚੋਗ ਵੀ ਹੋ ਗਈ। ਪਹੁੰਚ ਗਏ ਜੀ ਰੋਟੀ ਲੈ ਕੇ ਸਹੌਲੀ ਮੋਟਰ ਤੇ। ਲਾਈਟ ਬਲਦੀ ਆ, ਲਾਈਟ ਆਈ ਵੀ ਆ। ਰਾਜੂ ਖੜਾ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸਾਹਮਣੇ ਰੋਡ ਤੇ ਲਾਈਟਾਂ ਮੱਚਦੀਆਂ ਨੇ, ਇੰਨੀ ਕੁ ਦੂਰ ਰੋਡ ਹੈ, ਦੇਖ ਲਓ।